मेरा नाम विनय हो गया जी।
ਕਿਹੜੇ ਕਿਹੜੇ ਪਿੰਡ ਦੇ ਰਹਿਣ ਵਾਲੇ?
रखरे पिंड जी, मरोड़।
ਕੀ ਹੋਇਆ ਇਹ ਜਿਹੜਾ ਰਾਤੀ ਹਾਦਸਾ ਹੋਇਆ, ਕਿਸ ਕਾਰਨ ਹੋਇਆ?
ये कल मिट्टी पाए लोग जी, चू रहे थे तो वो कोठी पे मिट्टी पा के लोग रात में रोटी पानी खा के पह गए जी। ये सुबह 5-4 बजे के काम ने कोठे गिर गया, लोग को पते नहीं लगे। आले दाले के पब्लिक निकाल के लोग फिर एम्बुलेंस के फोन किया, फिर एम्बुलेंस आया, लोग के 90 लेके गया, 90 एडमिट पेडमिट हुआ, फिर इतने दाखिल करता जी।
ਕਿੰਨੇ ਬੰਦੇ ਸੀ ਜਿਹੜੇ ਕਿੰਨੇ ਬੱਚੇ ਆ ਉਹਦੇ ਚ, ਕਿੰਨੇ ਆਦਮੀ?
5 बंदे जी। बच्चे 3 ने, 2 भाभी या भाई ने।
ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੇ?
साटे तो साढ़े ने लगे पंजों ने जी। जी जी।
अभी हालत कैसी है, इलाज चल रहा है?
अभी हालत तो इलाज चल रही है कि रुके ने अब तो देखो डॉक्टर बताऊंगा जी। अपन तो जितने तक हुआ वहाँ तक ट्रीटमेंट करा के रखे हैं जी।
ਇਹ ਬਾਰਿਸ਼ ਜ਼ਿਆਦਾ ਪੈਣ ਕਰਕੇ ਛੱਤ ਗਿਰੀ ਹੈ?
ये बारिश करके ही गिरे ने जी। जी जी।
ਕੀ ਕੰਮ ਕੀ ਕਰਦੇ ਆ ਬੰਦੇ ਉਹ?
मजदूरी करते हैं इसे जी। जी।
सरकार से क्या अपील करना चाहते हो?
और सरकार का यही निवेदन कि हम लोग जरा मदद करने ने कर दो जी।
ਇੰਦਰਜੀਤ ਨਾਮ ਹੈ ਜੀ ਮੇਰਾ। ਇਹ ਮਰੌੜ ਪਿੰਡ ਦੀ ਘਟਨਾ ਜੀ। ਇਹ ਲਗਾਤਾਰ ਬਾਰਿਸ਼ਾਂ ਹੋਣ ਕਰਕੇ ਇਹ ਮਤਲਬ ਉਰੇ ਗਰੀਬ ਪਰਿਵਾਰ ਰਹਿ ਰਿਹਾ ਅਤੇ ਘਰ 'ਚ ਪੰਜ ਜੀਅ ਨੇ ਇਹ, ਅਤੇ ਕੱਲ੍ਹ ਇਹਨਾਂ ਨੇ ਮਿੱਟੀ ਮੁੱਟੀ ਪਾਈ ਹੋਊਗੀ ਉਰੇ, ਲਗਾਤਾਰ ਮੀਂਹ ਪੈ ਰਿਹਾ ਅਤੇ ਸਵੇਰੇ 5 ਵਜੇ ਦੇ ਲਗਭਗ 5 ਵਜੇ ਇਹ ਮਤਲਬ ਮਕਾਨ ਦੇ ਉੱਪਰ ਡਿੱਗਿਆ ਅਤੇ ਤਿੰਨ ਬੱਚੇ ਨੇ ਇਹ ਅਤੇ ਮੀਆਂ ਬੀਵੀ ਨੇ ਅਤੇ ਇਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਅਤੇ ਇਹਨਾਂ ਨੂੰ ਪਹਿਲਾਂ ਨਾਭੇ ਲਿਆਇਆ ਗਿਆ ਅਤੇ ਉੱਥੋਂ ਹਾਲਤ ਗੰਭੀਰ ਹੋਣ ਕਰਕੇ ਇਹਨਾਂ ਨੂੰ ਰਜਿੰਦਰਾ 'ਚ ਰੈਫਰ ਕੀਤਾ ਗਿਆ। ਅਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੋ ਬਣਦਾ ਇਹਨਾਂ ਦਾ ਮੁਆਵਜ਼ਾ ਉਹ ਦਿੱਤਾ ਜਾਵੇ ਇਹਨਾਂ ਨੂੰ, ਅਤੇ ਕਿਸੇ ਵੀਰ ਭੈਣ ਭਾਈ ਨੇ ਹੋਰ ਇਹਨਾਂ ਦੀ ਮਦਦ ਕਰਨੀ ਹੋਵੇ ਤਾਂ ਮਰੌੜ ਪਿੰਡ 'ਚ ਆ ਕੇ ਇਹਨਾਂ ਦੀ ਮਦਦ ਕਰ ਸਕਦਾ। ਸੱਟਾਂ ਬਹੁਤ ਜ਼ਿਆਦਾ ਨੇ ਇਹਨਾਂ ਦੇ। ਅਤੇ
ਕਿੰਨੇ ਜੀ ਸੀਗੇ ਜਿਹੜੇ ਹੋਏ ਨੇ? ਕਦੋਂ ਇਹ ਬੜਾ ਹਾਦਸਾ ਵਾਪਰਿਆ, ਕਿੰਨੇ ਵਜੇ ਵਾਪਰਿਆ?
ਇਹ ਤਕਰੀਬਨ ਸਵੇਰੇ 5 ਵਜੇ ਜਦੋਂ ਲਵੇ ਗੁਆਂਢੀਆਂ ਨੇ ਦੇਖਿਆ ਤਾਂ ਇੱਕਦਮ ਮਤਲਬ ਮਕਾਨ ਜਦੋਂ ਡਿੱਗਿਆ। ਪੰਜ ਜੀਅ ਨੇ ਇਹ, ਤਿੰਨ ਬੱਚੇ ਨੇ ਅਤੇ ਬਾਕੀ ਮੀਆਂ ਬੀਵੀ ਨੇ ਇਹ।
ਕਿਸ ਤਰ੍ਹਾਂ ਦੀ ਹਾਲਤ ਹੈ ਜਿਹੜੀ ਇਹਨਾਂ ਦੀ ਹੁਣ?
ਹਾਲਤ ਬਹੁਤ ਜ਼ਿਆਦਾ ਗੰਭੀਰ ਆ। ਪਹਿਲਾਂ ਇਹਨਾਂ ਨੂੰ ਮਤਲਬ ਰਜਿੰਦਰਾ, ਪਹਿਲਾਂ ਇਹਨਾਂ ਨੂੰ ਨਾਭੇ ਭੇਜਿਆ ਗਿਆ, ਫਿਰ ਉਹਨਾਂ ਨੇ ਰਜਿੰਦਰਾ ਰੈਫਰ ਕਰਤਾ।
ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ।